ਤੁਸੀਂ ਦੇਖ ਰਹੇ ਹੋ Punjab today news channel, page P D X Samana. Channel ਨੂੰ ਕਰਿਓ ਸਬਸਕ੍ਰਾਈਬ, ਪੇਜ ਨੂੰ ਕਰਿਓ ਫੋਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਤੁਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹੋ, ਸ਼ਹਿਰ ਸਮਾਣੇ ਰਵਿਦਾਸ ਨਗਰ ਦੀਆਂ ਨੇ, ਜਿੱਥੇ ਗੁਰਦੁਆਰਾ ਗੁਰੂ ਰਵਿਦਾਸ ਧਰਮਸ਼ਾਲਾ ਗੁਰਦੁਆਰਾ ਸਾਹਿਬ ਦੀਆਂ ਨੇ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਪੁਰਬ ਬੜੀ ਧੂਮ-ਧਾਮ ਨਾਲ ਅੱਜ ਮਨਾਇਆ ਗਿਆ। ਸਾਰੀਆਂ ਤਸਵੀਰਾਂ ਤੁਸੀਂ ਸਾਂਝੀਆਂ ਕਰ ਸਕਦੇ ਹੋ ਜਿਹੜੀਆਂ ਅਸੀਂ ਅੱਗੇ ਦਿਖਾ ਰਹੇ ਹਾਂ, ਕਿਉਂਕਿ ਇੱਥੇ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹਰ ਸਮਾਗਮ ਕੀਤਾ ਜਾਂਦਾ। ਜਿਹੜੀ ਇੱਥੇ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਪ੍ਰਧਾਨ ਰਾਜ ਸਿੰਘ ਤੇ ਉਹਨਾਂ ਦੇ ਨਾਲ ਦੇ ਸਾਥੀ ਸਾਰੇ ਸਿੱਖ ਸੰਗਤਾਂ ਦਾ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਧਿਆਨ ਰੱਖਦੇ ਆ ਤੇ ਹਰ ਸਮਾਗਮ ਇੱਥੇ ਬਹੁਤ ਵਧੀਆ ਸੁਚੱਜੇ ਢੰਗ ਨਾਲ ਕਰਦੇ ਆ। ਤੇ ਆਓ ਸੁਣਾਉਂਦੇ ਹਾਂ ਤੁਹਾਨੂੰ ਇੱਥੇ ਜਿੰਨੇ ਵੀ ਅੱਜ ਬੱਚਿਆਂ ਨੇ ਕਥਾ ਕੀਰਤਨ ਕੀਤਾ ਤੇ ਆਪਣੇ ਜਿਹੜੇ ਕਥਾਵਾਚਕ ਨੇ ਉਹਨਾਂ ਦੀ ਕਥਾ ਸੁਣਦੇ ਆ, ਸਾਰੀ ਗੱਲਬਾਤ ਜਿਹੜੀ ਇੱਥੇ ਉਹ ਵੀ ਤੁਹਾਨੂੰ ਸੁਣਾਉਂਦੇ ਆ।
ਜੋ ਸਤਿਗੁਰੂ ਪਾਤਸ਼ਾਹ ਨੇ ਤੁੱਛ ਬੁੱਧੀ ਸਾਨੂੰ ਬਖਸ਼ੀ ਹੈ, ਥੋੜੇ ਚੋਂ ਥੋੜਾ, ਬਹੁਤੇ ਚੋਂ ਬਹੁਤਾ, ਜਿੰਨੀ ਵਿਚਾਰ ਹੋ ਸਕਦੀ ਹੈ ਆਪਾਂ ਕਰਨੀ ਹੈ। ਸੋ ਸਾਧ ਸੰਗਤ ਜੀ, ਭਾਈ ਗੁਰਦਾਸ ਜੀ ਆਪਣੀ ਵਾਰ ਦੇ ਵਿੱਚ ਜ਼ਿਕਰ ਕਰਦੇ ਨੇ, ਜੋ ਆਪਾਂ ਹੁਣੇ ਪੜ੍ਹਿਆ ਹੈ ਕਿ ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਹੁਣ ਇਹਨਾਂ ਸਤਰਾਂ ਨੂੰ ਆਪਾਂ, ਇਹਨਾਂ ਬਾਣੀ ਦੀਆਂ ਤੁਕਾਂ ਨੂੰ ਆਪਾਂ ਧਿਆਨ ਨਾਲ ਪੜ੍ਹੀਏ ਨਾ ਜਦੋਂ, ਤੇ ਸਤਿਗੁਰੂ ਦੇ ਬਾਬਤ ਭਾਈ ਗੁਰਦਾਸ ਜੀ ਲਿਖਦੇ ਨੇ, ਕਹਿੰਦੇ ਇੱਕ ਤੇ ਪਹਿਲਾ ਸ਼ਬਦ ਪੜ੍ਹਿਆ ਕਿ ਸਤਿਗੁਰੂ ਨਾਨਕ ਜੀ ਪ੍ਰਗਟ ਹੋਏ ਇਸ ਸੰਸਾਰ ਦੇ ਅੰਦਰ, ਤੇ ਦੂਸਰੀ ਉਹਨਾਂ ਨੇ ਗੱਲ ਕਹੀ ਵੀ ਜਦੋਂ ਪ੍ਰਗਟ ਹੋਏ ਤੇ ਜਿਵੇਂ ਇਸ ਤਰ੍ਹਾਂ ਪ੍ਰਗਟ ਹੋਏ ਜਿਵੇਂ ਜਿਉਂ ਕਰ ਸੂਰਜ ਨਿਕਲਿਆ, ਜਿਵੇਂ ਸੂਰਜ ਨਿਕਲਦਾ ਹੈ। ਤੇ ਤੀਸਰਾ ਉਹਨਾਂ ਨੇ ਬਾਣੀ ਦੀ ਪੰਕਤੀ ਆਖੀ ਹੈ ਕਿ ਸਿੰਘ ਮੁਕੇ ਮਿਰਗਾਵਲੀ, ਇਸ ਤਰ੍ਹਾਂ ਗਰਜੇ ਜਦੋਂ ਪ੍ਰਗਟ ਹੋਏ ਜਿਵੇਂ ਸ਼ੇਰ ਦੀ ਦਹਾੜ ਹੁੰਦੀ ਹੈ। ਤਾਂ ਭਾਈ ਗੁਰਦਾਸ ਜੀ ਦੀਆਂ ਇਹਨਾਂ ਵਾਰ ਦੇ ਵਿੱਚ ਜੋ ਇਹਨਾਂ ਨੇ ਸ਼ਬਦ ਉਚਾਰਨ ਕੀਤਾ ਹੈ ਕਿ ਜਦੋਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਪ੍ਰਗਟ ਹੁੰਦੇ ਨੇ, ਕਿਉਂਕਿ ਇੱਕ ਚੀਜ਼ ਹੁੰਦੀ ਨੇ ਪ੍ਰਗਟ ਹੋਣੀ, ਇੱਕ ਚੀਜ਼ ਤੇ ਹੋਣਾ ਹੁੰਦਾ ਵੀ ਉਹ ਚੀਜ਼ ਆਈ ਹੈ, ਪਰ ਸਾਧ ਸੰਗਤ ਜੀ ਗੁਰੂ ਨਾਨਕ ਦੇਵ ਮਹਾਰਾਜ ਪਹਿਲਾਂ ਵੀ ਸੀ, ਪਰ ਹੁਣ ਪ੍ਰਗਟ ਹੋਏ ਨੇ। ਕਿਉਂ ਪ੍ਰਗਟ ਹੋਏ, ਕਿਉਂ ਆਉਣਾ ਪਿਆ ਸੰਸਾਰ ਦੇ ਅੰਦਰ? ਸਾਧ ਸੰਗਤ ਜੀ ਪਹਿਲਾਂ ਵੀ ਪੀਰ ਫਕੀਰ ਅਵਤਾਰ ਔਲੀਏ ਆਏ ਸੰਸਾਰ ਦੇ ਅੰਦਰ, ਪਹਿਲਾਂ ਵੀ ਆਏ, ਪਰ ਸਾਧ ਸੰਗਤ ਜੀ ਹੁਣ ਧਰਤੀ ਨੇ ਪੁਕਾਰ ਕੀਤੀ ਹੈ ਕਿ ਹੇ ਪਰਮਾਤਮਾ, ਆਏ ਤਾਂ ਹੁਣ ਪਹਿਲਾਂ ਵੀ ਸੀ, ਪਰ ਧਰਤੀ ਉੱਤੇ ਪਾਪ ਇੰਨਾ ਵੱਧ ਗਿਆ ਹੈ, ਧਰਤੀ ਉੱਤੇ ਭਾਰ ਮੇਰੇ ਤੋਂ ਭਾਰ ਹੁਣ ਝੱਲਿਆ ਨਹੀਂ ਜਾਂਦਾ, ਹੁਣ ਕਿਰਪਾ ਕਰ। ਅੱਗੇ ਤੂੰ ਆਪਣੇ ਅਵਤਾਰਾਂ ਨੂੰ ਭੇਜਿਆ, ਪਰ ਹੁਣ ਇਹ ਅਕਾਲ ਪੁਰਖ ਵਾਹਿਗੁਰੂ ਜੀ ਹੁਣ ਤੁਸੀਂ ਆਪ ਆਓ, ਆਪ ਆਓ। ਫਿਰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਆਪ।
ਸਾਤ ਪਾਈਏ ਗੁਰ ਸਤਿਗੁਰ ਸਾਤ ਪਾਈ ਗੁਰ ਸਤਿਗੁਰ ਪੂਰੇ। ਨਾਨਕ ਆਇਆ ਉਲਟਾ ਖੇਲ ਫਿਰੰਗਾ, ਪੈਰਾਂ ਉੱਪਰ ਸੀਸ ਨਿਵਾਇਆ, ਪੈਰਾਂ ਉੱਪਰ ਸੀਸ ਨਿਵਾਇਆ, ਕਲਯੁਗ ਪਾਪੇ ਤਾਰਿਆ, ਕਲਯੁਗ ਪਾਪੇ ਤਾਰਿਆ। ਸਤਨਾਮ ਪੜ ਮੰਤਰ ਸੁਣਾਇਆ, ਕਲ ਤਾਰਨ ਗੁਰੂ ਨਾਨਕ।
ਫਿਰ ਬਾਬਾ ਗਿਆ ਬਗਦਾਦ ਨੂੰ ਬਾਹਰ ਜਾਏ ਕੀਆ ਇਸ਼ਨਾਨਾ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ।
ਸਾਹਿਬਾ, ਵੱਡੇ ਮੇਰੇ ਸਾਹਿਬਾ, ਵੱਡੇ ਮੇਰੇ ਸਾਹਿਬਾ, ਵੱਡੇ ਮੇਰੇ ਸਾਹਿਬਾ, ਵੱਡੀ ਤੇਰੀ ਵਡਿਆਈ, ਤੇਰੀ ਵਡਿਆਈ, ਤੇਰੀ ਵਡਿਆਈ, ਤੇਰੀ ਵਡਿਆਈ, ਤੇਰੀ ਵਡਿਆਈ।
ਚਾਰ ਵਰਨ ਇੱਕ ਵਰਨ ਹੋਏ, ਚਾਰ ਵਰਨ ਇੱਕ ਵਰਨ ਹੋਏ, ਸਾਧ ਸੰਗਤ ਮਿਲ ਹੋਏ ਸਾਧ ਸੰਗਤ ਮਿਲ ਹੋਏ ਰਾਮਾ, ਸਾਧ ਸੰਗਤ ਮਿਲ ਹੋਏ ਰਾਮਾ, ਸੰਗਤ ਮਿਲ ਹੋਏ ਰਾਮਾ। ਕਰ ਕਰ ਬਾਬਾ ਗਾਵੀਐ, ਕਰ ਕਰ ਗਾਵੀਐ, ਬਚਨ ਕਾਲ ਅਰਧੰਗ ਆਮਾ, ਬਚਨ ਕਾਲ ਅਰਧੰਗ ਆਸੇ ਮੁਖ ਹੁਕਮ ਅੰਦਰ ਸਭ ਕੋ, ਕੁਦਰਤ ਕਾਦਰ ਕਿਸ ਦੀ ਕਾਮਾ, ਕੁਦਰਤ ਕਿਸ ਦੀ ਕਰ ਜੋ ਬਾਬਾ, ਪ੍ਰਾਨ ਪੀਰ ਜਗਤ ਬਾਬਾ। ਕਰ ਕਰ ਬਾਬਾ ਜਣਿਆ ਮਾਈ, ਤਨ ਤਨ ਸੋ ਜਨਨੀ, ਜਿਨ ਗੁਰ ਜਣਿਆ ਮਾਈ। ਤਨ ਤਨ ਸੋ ਜਨਨੀ, ਜਿਨ ਗੁਰ ਜਣਿਆ ਮਾਈ। ਸਾ ਧਰਤੀ ਪਾਈ ਹਰਿਆਵਲੀ, ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਏ, ਜਿੱਥੇ ਮੇਰਾ ਸਤਿਗੁਰ ਬੈਠਾ। ਸੇ ਦੰਤ ਪਏ ਹਰਿਆਵਲੇ, ਦੇਖਿਆ ਜਾਏ, ਜਿਨੇ ਮੇਰਾ ਸਤਿਗੁਰ ਦੇਖਿਆ ਜਾਏ। ਧੰਨ ਧੰਨ ਸੋ ਜਨਨੀ, ਜਿਨ ਗੁਰ ਜਣਿਆ ਮਾਈ। ਧੰਨ ਧੰਨ ਸੋ ਵਧਾਈਆਂ ਵਧਾਈਆਂ, ਗੁਰ ਸਿੱਖਾਂ ਮਨ ਵਧਾਈਆਂ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਵਧਾਈਆਂ ਵਧਾਈਆਂ ਵਧਾਈਆਂ, ਗੁਰ ਸਿੱਖਾਂ ਮਨ ਵਧਾਈਆਂ। ਸ਼ਬਦੋ ਤਾ ਗਾਵੋ ਹਰੀ ਕੇਰਾ, ਪੰਡ ਤਿਨੀ ਵਸਾਇਆ। ਕਹਿ ਏ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੇ। ਮਨ ਮੇਰੇ ਦੁਖ ਸਾਸ ਅੰਗੀਕਾਰ ਕਰੇ ਤੇਰਾ ਕਰ ਸਭ ਸਵਾਰਿਆ। ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ।
ਧੰਨ ਧੰਨ ਜਨ ਆਇਆ, ਜਿਸ ਪ੍ਰਸਾਦ ਸਭ ਜਗ ਤਰਾਇਆ। ਜਨ ਆਵਨ ਕਾ ਇਹ ਸੁਭਾਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ ਦੇ ਮਹਾ ਅਨੁਸਾਰ। ਧੰਨ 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 ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਆਪ ਜੀ ਕੇ ਪ੍ਰਕਾਸ਼ ਦਿਹਾੜਿਆਂ ਨੂੰ ਸਮਰਪਿਤ ਗੁਰਦੁਆਰਾ ਪ੍ਰਬੰਧਕ ਕਮੇਟੀ, ਸੁਖਮਨੀ ਸਾਹਿਬ ਸੁਸਾਇਟੀ, ਸਰਬੱਤ ਸੰਗਤਾਂ ਵੱਲੋਂ ਅਤੇ ਆਪ ਜੀ ਕੇ ਦਰ ਘਰ ਦੇ ਸੇਵਾਦਾਰ ਭਾਈ ਸਾਹਿਬ ਭਾਈ ਰਾਜ ਸਿੰਘ ਜੀ, ਤਿੰਨਾਂ ਦੇ ਬੇਟੇ ਕਾਕਾ ਗੁਰਿੰਦਰ ਸਿੰਘ ਅਤੇ ਤਿੰਨਾਂ ਦੀ ਪਤਨੀ ਗਗਨਦੀਪ ਕੌਰ ਕੈਨੇਡਾ ਤੋਂ ਸਤਿਗੁਰ ਜੀ ਉਹ ਬੱਚਿਆਂ ਦੇ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਪਰਸੋਂ ਰੋਜ਼ ਤੋਂ ਕਰਵਾਏ ਸਨ। ਸਤਿਗੁਰ ਜੀ ਗੁਰਬਾਣੀ ਆਦਿ ਤੋਂ ਮੱਧ ਮੱਧ ਤੋਂ ਸੰਪੂਰਨ ਨਿਰਵਿਘਨ ਦਾ ਸਾਹਿਬ ਭੋਗ ਪਏ ਸਤਿਗੁਰ ਜੀਓ।
ਅੱਖੀ ਲੋੜੀ ਨਾ ਲਹਾਂ, ਹਉ ਚੜ ਲੰਘਾ ਕਿਤ। ਚਾਕਰੀਆਂ ਚੰਗਿਆਈਆਂ, ਅਵਰ ਸਿਆਣਪ ਕਿਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀ ਇਹਨਾਂ ਦਾ ਪੰਜ ਸੌ ਛਪੰਜਵਾਂ ਪ੍ਰਕਾਸ਼ ਦਿਹਾੜਾ ਸੰਗਤਾਂ ਬੜੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ ਨੇ। ਉਹਨਾਂ ਦੇ ਸਬੰਧ ਦੇ ਵਿੱਚ ਅੱਜ ਇਸ ਗੁਰੂ ਘਰ ਵੀ ਸਤਿਗੁਰੂ ਪਾਤਸ਼ਾਹਾਂ ਦੇ ਚਰਨਾਂ ਵਿੱਚ ਆਪਾਂ ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਅਰਦਾਸ ਬੇਨਤੀ ਜੋਦਰੀ ਕੀਤੀ ਹੈ। ਸੋ ਹੁਣ ਮੈਂ ਬੇਨਤੀ ਕਰਾਂਗਾ ਗੁਰੂ ਘਰ ਦੇ ਮੁੱਖ ਸੇਵਾਦਾਰ ਭਾਈ ਰਾਜ ਸਿੰਘ ਜੀ ਨੂੰ, ਜਿੱਥੇ ਆਈਆਂ ਸੰਗਤਾਂ ਦਾ ਧੰਨਵਾਦ ਕਰਨਗੇ, ਉੱਥੇ ਆਪਣੇ ਵਿਚਾਰ ਸੰਗਤ ਦੇ ਨਾਲ ਸਾਂਝੇ ਕਰਨਗੇ। ਗੁਰੂ ਘਰ ਦੇ ਮੁੱਖ ਸੇਵਾਦਾਰ ਭਾਈ ਰਾਜ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਅੱਜ ਆਪਾਂ ਸਾਰੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜੋ ਮਨੁੱਖਤਾ ਦੇ ਲੰਬਰਦਾਰ, ਸਰਬ ਸ਼ਕਤੀਮਾਨ, ਜਿਨ੍ਹਾਂ ਨੇ ਚਾਲੀ ਸਾਲ ਦਾ ਸਮਾਂ ਉਦਾਸੀਆਂ ਵਿੱਚ ਗੁਜ਼ਾਰ ਕੇ ਇਸ ਉਲਝੀ ਤੇ ਲਤਾੜੀ ਤੇ ਨਿਤਾਣੀ ਲੁਕਾਈ ਨੂੰ ਇੱਕ ਪਖੰਡਵਾਦ ਤੋਂ ਖਹਿੜਾ ਛਡਾਉਣ ਵਾਸਤੇ ਔਰ ਉਹਨਾਂ ਧਾੜਵੀ ਲੋਕਾਂ ਤੋਂ ਖਹਿੜਾ ਛਡਾਉਣ ਵਾਸਤੇ, ਜੋ ਇੱਕ ਪਸ਼ੂ ਦੀ ਤਰ੍ਹਾਂ ਨੱਕ ਵਿੱਚ ਨਕੇਲ ਪਾ ਕੇ ਇਨਸਾਨੀਅਤ ਦਾ ਘਾਣ ਕਰਦੇ ਸੀ, ਸੋ ਇਹ ਇਲਾਹੀ ਜੋਤ ਆਈ ਔਰ ਇਸ ਦੇ ਉੱਤੇ ਉਚਾਰਿਆ ਗਿਆ ਕਿ ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਇਹ ਇੱਕ ਮਹਾਨ ਆਤਮਾ ਇਸ ਸੰਸਾਰ ਦੇ ਉੱਤੇ ਇਸ ਨਰਕ ਦਾ ਨਾਸ਼ ਕਰਨ ਦੇ ਵਾਸਤੇ ਔਰ ਇਨਸਾਨ ਨੂੰ ਇਨਸਾਨੀਅਤ ਜਾਮੇ ਦਾ ਜੀਣ ਵਾਸਤੇ ਹੱਕ ਦਿਵਾਉਣ ਵਾਸਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਅੱਜ ਤੋਂ ਪੰਜ ਸੌ ਛਪੰਜਾ ਸਾਲ ਪਹਿਲਾਂ ਇਸ ਧਰਤੀ ਤੇ ਆਏ ਔਰ ਆ ਕੇ ਇਸ ਧਰਤੀ ਦਾ ਭਰਮਣ ਕੀਤਾ। ਜਿੱਥੇ ਜਿੱਥੇ ਵੀ ਪਖੰਡਵਾਦ ਦੇ ਝੰਡੇ ਲੱਗੇ ਹੋਏ ਸੀ, ਉਹਨਾਂ ਸਾਰਿਆਂ ਨੂੰ ਪੱਟ ਕੇ ਉਹਨਾਂ ਦਾ ਜਿਹੜਾ ਪਖੰਡ ਦਾ ਭਾਂਡਾ ਹੈ, ਉਹ ਚੁਰਾਹੇ ਦੇ ਵਿੱਚ ਜਾ ਕੇ ਭੰਨਿਆ। ਚਾਲੀ ਸਾਲ ਪਰਿਵਾਰ ਨੂੰ ਛੱਡ ਕੇ ਪੈਦਲ ਜਾਣਾ। ਅੱਜ ਦਾ ਸਾਡੇ ਕੋਲੇ ਗੁਰਪੁਰਬ ਦੇ ਤਿੰਨ ਦਿਨ ਸਮਾਂ ਨਹੀਂ ਕਿ ਦੋ ਘੰਟੇ ਆਪਾਂ ਤਿੰਨ ਦਿਨਾਂ ਦੇ ਵਿੱਚ ਹਾਜ਼ਰੀ ਭਰ ਲਈਏ, ਪਰ ਇੱਕ ਮਹਾਨ ਆਤਮਾ ਸੀ ਜਿਨ੍ਹਾਂ ਨੇ ਚਾਲੀ ਸਾਲ ਦਾ ਸਮਾਂ ਇਸ ਪਖੰਡ ਨੂੰ ਭੰਨਣ ਦੇ ਵਾਸਤੇ ਹੋਕਾ ਦਿੱਤਾ, ਏਕੋ ਸਿਮਰੋ ਨਾਨਕਾ ਜੋ।
ਹਾਂਜੀ ਸੰਗਤ ਜੀ, ਤੁਸੀਂ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਸਿੱਖ ਸੰਗਤਾਂ ਦੇ ਦਰਸ਼ਨ ਕੀਤੇ। ਠਾਠਾਂ ਮਾਰਦਾ ਇਕੱਠ ਜਿਹੜਾ ਅੱਜ ਸ਼ਹਿਰ ਸਮਾਣੇ ਰਵਿਦਾਸ ਨਗਰ ਗੁਰਦੁਆਰਾ ਗੁਰੂ ਰਵਿਦਾਸ ਧਰਮਸ਼ਾਲਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਪੁਰਬ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਤੇ ਸ਼ਰਧਾ ਭਾਵਨਾ ਮਨਾਇਆ ਗਿਆ। ਤੁਸੀਂ ਦੇਖ ਰਹੇ ਹੋ ਮੌਕੇ ਦੀਆਂ ਤਸਵੀਰਾਂ, ਜਿੱਥੇ ਜਿੰਨੀਆਂ ਵੀ ਸੰਗਤਾਂ ਆਈਆਂ ਸਭ ਨੂੰ ਸਨਮਾਨਿਤ ਵੀ ਉੱਥੇ ਕੀਤਾ ਗਿਆ, ਜਿਹੜੇ ਸੇਵਾਦਾਰ ਇੱਥੇ ਸੇਵਾ ਕਰਦੇ ਆ। ਤੇ ਜਿਹੜੀ ਇੱਥੇ ਦੀ ਪ੍ਰਬੰਧਕ ਕਮੇਟੀ ਆ, ਪ੍ਰਧਾਨ ਰਾਜ ਸਿੰਘ ਜੀ ਤੇ ਉਹਨਾਂ ਦੇ ਨਾਲ ਜਿੰਨੇ ਵੀ ਸੇਵਾਦਾਰ ਸੇਵਾ ਕਰਦੇ ਆ, ਉਹਨਾਂ ਨੇ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਸਿੰਘ ਸੰਗਤਾਂ ਲਈ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਕੀਤਾ ਹੋਇਆ। ਸੋ ਹਰ ਪੱਖੋਂ ਜਿੰਨੀ ਵੀ ਸੰਗਤ ਇੱਥੇ ਪਹੁੰਚਦੀ ਹੈ, ਇਸ ਗੁਰੂ ਘਰ ਦਾ ਇੱਕ ਬਹੁਤ ਵਧੀਆ ਇੱਥੋਂ ਸਾਨੂੰ ਸਿੱਖਣ ਨੂੰ ਮਿਲਦਾ, ਇੱਕ ਸੰਦੇਸ਼ ਜਾਂਦਾ, ਜਿੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ ਇਹ ਇੱਕ ਸੰਦੇਸ਼ ਦਿੰਦੀ ਆ ਵੀ ਇੱਥੇ ਛੋਟੇ ਛੋਟੇ ਬੱਚਿਆਂ ਨੂੰ, ਜਿਵੇਂ ਤੁਸੀਂ ਪਹਿਲਾਂ ਸੁਣਿਆ, ਬੱਚੇ ਕੀਰਤਨ ਕਰਦੇ ਆ, ਸ਼ਬਦ ਗਾਉਂਦੇ ਆ ਅਤੇ ਬੱਚੇ ਚੰਗੇ ਪਾਸੇ ਲੱਗਦੇ ਆ। ਅਤੇ ਜਿੰਨੇ ਵੀ ਇੱਥੇ ਆਉਂਦੇ ਆ, ਕਿਸੇ ਵੀ ਤਰ੍ਹਾਂ ਦਾ ਕੋਈ ਸੇਵਾਦਾਰ ਹੋਵੇ, ਉਹਨੂੰ ਇੱਥੋਂ ਬਹੁਤ ਜ਼ਿਆਦਾ ਪਿਆਰ ਸਤਿਕਾਰ ਵੀ ਮਿਲਦਾ। ਅਤੇ ਇਸ ਕਰਕੇ ਇਹ ਗੁਰਦੁਆਰਾ ਸਾਹਿਬ ਇੱਕ ਮਿਸਾਲ ਹੈ ਜਿੱਥੇ ਲੋਕ ਸਿੱਖ ਕੇ ਜਾਂਦੇ ਆ।
ਇਸ ਮੌਕੇ ਸੀਨੀਅਰ ਆਗੂ ਆਮ ਆਦਮੀ ਪਾਰਟੀ ਦੇ ਸਾਂਮ ਲਾਲ ਦੱਤ ਨੂੰ ਵੀ ਸਪੈਸ਼ਲ ਤੌਰ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਨਮਾਨਿਤ ਕੀਤਾ ਗਿਆ। ਜਿੰਨੇ ਵੀ ਹੋਰ ਇੱਥੇ ਪਤਵੰਤੇ ਸੱਜਣ ਪਹੁੰਚੇ, ਸਭ ਦਾ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਰਾਜ ਪ੍ਰਧਾਨ ਸਿੰਘ ਜੀ ਵੱਲੋਂ ਸਭ ਦਾ ਸਨਮਾਨਿਤ ਕੀਤਾ ਗਿਆ। ਅੱਜ ਤੱਕ ਇੰਨਾ ਹੀ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਆਗਿਆ। ਧੰਨਵਾਦ ਜੀ। ਸਤਿ ਸ੍ਰੀ ਅਕਾਲ।